ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ yaad mudki। ਸੋ ਚੱਕ ਲਓ ਮੋਬਾਈਲ ਤੇ ਕਰ ਦਿਓ ਸ਼ੇਅਰ, ਗੱਲ ਭਾਵੇਂ ਸੁਣ ਲਿਓ ਫਿਰ। ਸੋ ਲਾਈਕ ਕਰੋਗੇ ਗੱਲ ਤਾਂ ਵੀ ਆ ਠੀਕ ਹੈ, ਨਹੀਂ ਤਾਂ ਕਮੈਂਟ ਹੈ ਥੋੜੀ ਕਢਾ ਦਿਓ ਚੀਕ। ਸੋ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਫਰੀਦਕੋਟ ਵਿੱਚ। ਸੋ ਸਭ ਤੋਂ ਪਹਿਲਾਂ ਤੁਹਾਨੂੰ ਖੁਸ਼ੀ ਦੀ ਗੱਲ ਇਹ ਦੱਸ ਦਈਏ ਕਿ ਆਪਣੇ ਪਿੰਡ ਮੁੱਦਕੀ ਤੋਂ ਲੈ ਕੇ ਹੁਣ ਆਪਾਂ ਨੂੰ ਵੱਡੇ ਵੱਡੇ ਸ਼ਹਿਰਾਂ ਵਿੱਚ ਪ੍ਰਮੋਸ਼ਨਾਂ ਦਾ ਕੰਮ ਮਿਲਣਾ ਸ਼ੁਰੂ ਹੋ ਗਿਆ। ਸੋ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਫਰੀਦਕੋਟ ਵਿੱਚ, ਜਿੱਥੇ ਕਿ CCTV ਕੈਮਰਿਆਂ ਦਾ ਮੇਨ ਹੋਲਸੇਲ ਦਾ ਜਿਹੜਾ ਸ਼ੋਰੂਮ ਖੁੱਲ ਗਿਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਲੋਕੇਸ਼ਨ ਦਿਖਾ ਦਈਏ ਡ੍ਰੀਮ ਬੇਕਰ। ਜਦੋਂ ਆਪਾਂ ਬੱਸ ਸਟੈਂਡ ਤੋਂ ਫਰੀਦਕੋਟ ਤੋਂ ਬਾਹਰ ਨੂੰ ਨਿਕਲਦੇ, ਡ੍ਰੀਮ ਬੇਕਰ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ। ਸੋ ਘੰਟਾ ਘਰ ਵਾਲੀ ਜਦੋਂ ਗਲੀ ਆਪਾਂ ਜਾਂਦੇ ਆ, ਤਕਰੀਬਨ ਫੁੱਲਾਂ ਵਾਲੀਆਂ ਦੁਕਾਨਾਂ ਤੁਸੀਂ ਦੇਖੀਆਂ ਹੋਣਗੀਆਂ। ਸੋ ਆਓ ਅੱਜ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। CP plus ਕੈਮਰੇ ਜਿਹੜੇ ਕ੍ਰੈਫਟੀ ਹੋਲਸੇਲ ਦਾ ਨਵਾਂ ਸ਼ੋਰੂਮ ਖੁੱਲ ਗਿਆ, ਸੋ ਅੰਦਰ ਆਪਾਂ ਗੱਲਬਾਤ ਕਰਦੇ ਆ। ਸੋ ਆਓ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਸਭ ਤੋਂ ਪਹਿਲਾਂ ਤੁਹਾਨੂੰ ਇੰਟਰੋਡਕਸ਼ਨ ਕਰਾਉਂਦੇ ਆ ਬਾਊ ਮਨਜੀਤ ਨਾਲ, ਕਿਉਂਕਿ ਇਹਨਾਂ ਨੇ ਪਿੰਡ ਮੁੱਦਕੀ ਵਿੱਚ ਵੀ ਕਾਫੀ ਜਿਹੜਾ ਕਨਫੈਕਸ਼ਨਰੀ ਦਾ ਕੰਮ, ਆਪਣਾ ਕੋਲਡ ਡਰਿੰਕ ਦਾ ਕੰਮ ਕੀਤਾ ਕਾਫੀ ਸਮਾਂ। ਸੋ ਬਹੁਤ ਆਪਣੇ ਵੀਰ ਭਰਾ ਜਿਹੜੇ ਇਹਨਾਂ ਨੂੰ ਜਾਣਦੇ ਆ, ਪਿੰਡਾਂ ਨੇੜੇ ਤੇੜੇ ਜਾਣਦੇ ਆ। ਸੋ ਇਹਨਾਂ ਦੇ ਬੇਟਾ ਜੀ ਨੇ ਹੁਣ ਇੱਥੇ ਸ਼ੋਰੂਮ ਖੋਲਿਆ CCTV ਕੈਮਰਿਆਂ ਦਾ। ਸੋ CP plus ਕੈਮਰੇ ਆ, ਸੋ ਪਹਿਲਾਂ ਨਿਗਾਹ ਮਾਰ ਲਓ, ਕਿੱਡਾ ਘੈਂਟ ਸ਼ੋਰੂਮ ਇੱਥੇ ਆਪਣੇ ਫਰੀਦਕੋਟ ਵਿੱਚ ਖੁੱਲ ਗਿਆ। ਸੋ ਬਾਕੀ ਆਪਾਂ ਤੁਹਾਨੂੰ ਬਾਈ ਦਾ, ਇਹਨਾਂ ਦੇ ਬੇਟੇ ਨਾਲ ਗੱਲਬਾਤ ਕਰਾਵਾਂਗੇ ਕਿ ਕੀ ਇਹਨਾਂ ਦਾ ਪ੍ਰੋਸੈਸ ਆ, ਕੀ ਹਿਸਾਬ ਕਿਤਾਬ ਆ, ਸੋ ਕੀ ਰੇਟ ਆ। ਸੋ ਜੀ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਹੋਰ ਠੀਕ ਠਾਕ ਜੀ? ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਤੇ ਅੱਜ ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸੋ ਵੀ ਕੀ ਹਿਸਾਬ ਦਾ ਤੁਹਾਡੇ ਕੈਮਰਾ ਦਾ ਤੇ ਕਿੱਦਾਂ ਕੁਆਲਿਟੀ ਆ। ਸੋ ਜੀ।
ਕੈਮਰੇ ਤਾਂ ਇੰਨੀ ਕੁ ਵੈਰਾਈਟੀਜ਼ ਹੈਗੀ ਹੈ ਕਿ ਤੁਸੀਂ ਦੇਖੋਗੇ ਕਿ ਵੀ ਬੇਸ਼ੁਮਾਰ ਵੈਰਾਈਟੀ ਹੈ।
ਠੀਕ ਹੈ ਜੀ।
ਬੇਸ਼ੁਮਾਰ।
ਠੀਕ ਹੈ।
ਜਿਵੇਂ ਕਿ ਅੱਜ ਕੱਲ੍ਹ ਦੀ ਲੋੜ ਹੈ ਹਰ ਬੰਦੇ ਨੂੰ ਕਿ ਸਿਕਿਉਰਿਟੀ ਦੇ ਪਰਪਸ ਲਈ, ਜਿਵੇਂ ਹਰ ਜਗ੍ਹਾ ਚੋਰੀਆਂ ਵੱਧਦੀਆਂ ਜਾ ਰਹੀਆਂ ਜਾਂ ਕੁਝ ਵੀ ਹੈ, ਤੇ ਘਰ ਦੇ ਵਿੱਚ ਵੈਸੇ ਕੈਮਰੇ ਜ਼ਰੂਰੀ ਹੋ ਚੁੱਕੇ ਆ, ਦੁਕਾਨ ਤੇ, ਆਫਿਸ, ਸਾਰੇ ਕਿਤੇ ਕੈਮਰੇ ਜ਼ਰੂਰੀ ਹੋ ਚੁੱਕੇ ਆ।
ਸੋ ਤੁਸੀਂ ਕੈਮਰੇ ਵੱਲ ਮਤਲਬ ਮੈਂ ਮੋਬਾਈਲ ਫੜ ਲੈਣਾ, ਤੁਸੀਂ ਸਰ ਕੱਲੀ ਕੱਲੀ ਗੱਲਬਾਤ ਦੱਸ ਦਿਓ ਅੱਜ।
ਜ਼ਰੂਰ, ਜ਼ਰੂਰ, ਜ਼ਰੂਰ।
ਸੋ ਹਾਂਜੀ।
ਜਿਵੇਂ ਕਿ ਵਾਈਫਾਈ ਕੈਮਰੇ ਹੈਗੇ ਕਾਫੀ ਤਰ੍ਹਾਂ ਦੇ, ਆਪਾਂ ਸਿੰਗਲ ਕੈਮਰਾ ਘਰੇ ਕੋਈ ਲਗਵਾਉਣਾ ਜਾਂ ਕੁਝ ਕਰਨਾ ਹੈ, ਆਪਾਂ ਨੂੰ ਸਿੰਗਲ ਕੈਮਰੇ ਨਾਲ ਵਧੀਆ ਵਿਊ, ਬਹੁਤ ਸਾਰੀ ਕੁਆਲਿਟੀਜ਼, ਕਾਫੀ ਅੱਛੀਆਂ ਕੁਆਲਿਟੀਜ਼ ਹੈਗੀਆਂ ਵਾਈਫਾਈ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ ਜੀ।
ਜੇ ਕਿਸੇ ਦੇ ਤੁਹਾਡੇ ਘਰੇ ਵਾਈਫਾਈ ਨਹੀਂ ਲੱਗਿਆ ਹੋਇਆ, ਇੱਕ ਕੈਮਰਾ ਸਿੰਗਲ ਲਗਵਾਉਣਾ ਚਾਹੁੰਦੇ ਹੋ, ਹਾਂਜੀ, ਤਾਂ 4G camera ਵੀ ਆਪਸ਼ਨ ਹੈਗੀ ਸਾਡੇ ਕੋਲ।
ਲਓ ਵੀਰੇ, 4G ਕੈਮਰੇ ਵੱਲ ਵੀ ਨਿਗਾਹ ਮਾਰ ਲਓ।
ਸਿੱਧਾ ਸਿਮ ਪਾਣਾ ਹੈ ਬਸ, ਤੁਸੀਂ ਸਿਮ ਪਾ ਕੇ, ਹਾਂਜੀ, ਤੇ ਉਹ ਕੈਮਰੇ ਨੂੰ ਚਲਾ ਸਕਦੇ ਹੋ ਤੁਸੀਂ।
ਠੀਕ ਹੈ, ਕੱਲਾ ਸਿਮ ਪਾ ਕੇ ਕੈਮਰਾ ਚੱਲ ਸਕਦਾ ਹੈ ਨਾ?
ਰਾਤ ਕਲਰ, ਨਾਈਟ ਵਿਜ਼ਨ ਇਹਦਾ ਪ੍ਰੋਪਰ ਕਲਰ ਹੈ, ਟੂ ਵੇ ਟਾਕ ਹੈ, ਤੁਸੀਂ ਬੋਲ ਕੇ ਵੀ ਦੱਸ ਸਕਦੇ ਹੋ, ਕੈਮਰੇ ਕੋਲ ਖੜੇ ਬੰਦੇ ਨੂੰ ਸੁਣੂਗਾ ਵੀ ਸਾਰਾ ਕੁਝ।
ਠੀਕ ਆ, ਬਹੁਤ ਯਾਨੀ ਕਿ ਫੀਚਰ ਬਹੁਤ ਜ਼ਿਆਦਾ ਆ ਚੁੱਕੇ ਆ।
ਬਹੁਤ ਸਾਰੇ ਫੀਚਰਸ ਆ। ਹੁਣ ਦੇਖੋ, ਆ ਵੈਬ ਕੈਮ ਆਇਆ ਜੀ ਇਹਨਾਂ ਦਾ।
ਠੀਕ ਹੈ ਜੀ।
ਡੈਸ਼ ਕੈਮ, ਸੌਰੀ।
ਠੀਕ ਹੈ।
ਇਹ ਡੈਸ਼ ਕੈਮ ਆਇਆ ਇਹਨਾਂ ਦਾ।
ਗੱਡੀ ਵਿੱਚ ਲਾ
ਗੱਡੀ ਦੇ ਵਿੱਚ, ਜਿਵੇਂ ਕਿ ਅੱਜ ਕੱਲ੍ਹ ਐਕਸੀਡੈਂਟ ਵਗੈਰਾ, ਅਚਾਨਕ ਕੁਛ ਨਾ ਕੁਛ ਅੱਗੇ ਕੋਈ ਆ ਜਾਂਦਾ ਜਾਂ ਕੁਛ, ਕਿਸੇ ਦੀ ਗਲਤੀ ਨਹੀਂ ਪਤਾ ਲੱਗਦੀ ਆਪਾਂ ਨੂੰ ਕਿਹਦੀ ਗਲਤੀ ਸੀਗੀ।
ਠੀਕ ਹੈ ਜੀ।
ਇਹ ਡੈਸ਼ ਕੈਮ ਨਾਲ ਹੁਣ ਰਿਕਾਰਡਿੰਗ ਹੋਊਗੀ। ਹਾਂਜੀ। ਇਹਦੇ ਥਰੂ ਤੁਸੀਂ ਗੱਡੀ ਚਲਾ ਰਹੇ ਹੋ, ਅਚਾਨਕ ਕੋਈ ਅੱਗੇ ਆ ਗਿਆ, ਕਿਹਦੀ ਉਹ ਗਲਤੀ ਸੀ, ਕਿਹਦੀ ਨਹੀਂ, ਉਹ
ਠੀਕ ਆ। ਲਓ ਜੀ, ਗੱਡੀਆਂ ਚ ਲਾਉਣ ਵਾਲੇ ਕੈਮਰੇ ਵੀ ਅਵੇਲੇਬਲ ਇੱਥੇ। ਸੋ ਬਹੁਤ ਕੁਆਲਿਟੀ ਇਹਨਾਂ ਕੋਲ ਜ਼ਿਆਦਾ।
ਬਹੁਤ ਸਾਰੀ ਸਮੱਸਿਆ ਆਉਂਦੀ ਹੈ ਬਹੁਤ ਸਾਰੀ ਜਗ੍ਹਾ ਤੇ ਨਾ। ਹਾਂਜੀ। ਸੋਲਰ ਕੈਮਰਾ ਲੱਗ ਰਿਹਾ ਹੁਣ ਅੱਜ ਕੱਲ੍ਹ।
ਲੈ ਵੀ, ਸੋਲਰ ਸਿਸਟਮ ਵਾਲਾ ਕੈਮਰੇ।
ਹੁਣ ਖੇਤਾਂ ਦੇ ਵਿੱਚ ਮੋਟਰ ਵਾਲੀ ਸਾਈਡ ਤੇ ਜਾਂ ਕੁਝ ਆਪਣੇ ਵੀਰ ਭਾਈਆਂ ਨੂੰ ਚਾਹੀਦਾ ਹੁੰਦਾ।
ਹਾਂਜੀ, ਹਾਂਜੀ।
ਸੋਲਰ ਕੈਮਰਾ ਹੁਣ ਪੈਨਲ ਨਾਲ ਚਾਰਜ ਹੋਊਗਾ।
ਠੀਕ ਹੈ ਜੀ।
2 ਦਿਨ, 3 ਦਿਨ ਲਾਈਟ ਨਾ ਵੀ ਧੁੱਪ ਨਾ ਵੀ ਨਿਕਲੂਗੀ, ਕੁਝ ਵੀ ਹੈ ਤੇ
ਯਾਨੀ ਕਿ ਬਹੁਤ ਜ਼ਿਆਦਾ ਵੈਰਾਈਟੀ ਤੁਹਾਡੇ ਕੋਲ ਆ ਚੁੱਕੀ ਇੱਥੇ।
ਕਿਸੇ ਕਿਸਮ ਦੀ ਲਾਈਟ ਦੀ ਇਹਨੂੰ ਕੋਈ ਲੋੜ ਨਹੀਂ।
ਸੋ ਲੁੱਕ ਦੇਖੋ ਤੁਸੀਂ ਕਿੱਡੀ ਘੈਂਟ ਆ, CB plus ਦੇ ਕੈਮਰੇ ਆ, ਰੀਜਨਲ ਕੰਪਨੀ ਦੇ ਨਾ ਜੀ?
ਹਾਂ, ਸੋਲਰ ਕੈਮਰਾ।
ਸੋਲਰ ਸਿਸਟਮ।
ਧੁੱਪ ਨਾਲ ਚਾਰਜ ਹੋਣਾ, 2 ਦਿਨ ਧੁੱਪ ਨਾ ਵੀ ਨਿਕਲੂਗੀ ਤਾਂ ਵੀ ਇਹ ਚੱਲਦਾ।
ਲਓ ਜੀ, ਬਿਜਲੀ ਦਾ ਖਰਚਾ ਵੀ ਜਮਾਂ ਬਿਲਕੁਲ ਵੀ ਜਮਾਂ ਬੰਦ ਹੀ ਹੈ ਸਕਦਾ ਨਾ।
ਆਹ IP ਕੈਮਰੇ ਕਿੰਨੇ ਸਾਰੇ ਤਰ੍ਹਾਂ ਦੇ ਨਾ।
ਹਾਂਜੀ, ਹਾਂਜੀ।
ਵੀਡੀਓ ਕਿੱਡੀ ਸੋਹਣੀ ਆ ਰਹੀ।
ਲਓ ਆਹ ਦੇਖ ਲਓ, ਆਪਣੀ ਵੀਡੀਓ ਦੇਖ ਲਓ ਬਾਈ ਜੀ ਦੀ ਵਿੱਚ ਬਣ ਰਹੀ ਆ।
ਕਿੰਨੀ ਸੋਹਣੀ ਕੁਆਲਿਟੀ।
ਬਹੁਤ ਕੁਆਲਿਟੀ ਆ, ਤੁਸੀਂ ਨਾਲ ਨਾਲ ਨਿਗਾਹ ਕਰੋ, ਹਾਂ।
ਲਾਓ, ਇੱਥੇ ਵੱਡਾ ਕਰੋ, ਆਹ ਸਾਰੇ ਤਰ੍ਹਾਂ ਦੇ ਕੈਮਰੇ ਦੇਖੋ।
ਲਓ ਬਾਈ ਜੀ, ਆਹ ਦੇਖੋ ਤੁਸੀਂ, ਆਪਾਂ ਬਣਾ ਰਹੇ ਵੀਡੀਓ ਬਾਈ ਦੀ।
ਇਦਾਂ ਹੀ ਬਹੁਤ ਬਹੁਤ ਵੱਡੇ ਕਾਫੀ ਕੈਮਰੇ ਉਹਨਾਂ VDP ਆਈ ਹੈ ਇਹਨਾਂ ਦੀ। ਆਹ ਦੇਖੋ ਚੀਜ਼।
ਠੀਕ ਹੈ।
ਬਹੁਤ ਸੋਹਣੀ ਚੀਜ਼ ਹੈ। ਇਹ ਹੈ ਕਿ ਅੱਜ ਕੱਲ ਜਿਵੇਂ ਆਪਾਂ ਘਰ ਦੇ ਵਿੱਚ, ਆਪਣੀ ਕੋਠੀ ਦੇ ਵਿੱਚ ਲਾਉਂਦੇ ਆ, ਆਹ ਡਿਸਪਲੇ ਇੱਕ ਮਿਲ ਜਾਣੀ ਹੈ ਤੁਹਾਨੂੰ। ਆਹ ਬੈਲ ਹੈ।
ਠੀਕ ਹੈ ਜੀ।
ਆਹ ਤੁਸੀਂ ਬੈਲ ਮਾਰ
ਸੋ ਇੱਕ ਨਾ ਮੈਂ ਤੁਹਾਡਾ ਪਹਿਲਾਂ ਵੀਡੀਓ ਤੁਹਾਡੀ ਦੇਖੀ ਆ ਵੀ ਜਿੱਦਾਂ ਦੋ ਵਾਰੀ ਤੁਸੀਂ ਕਹਿੰਦੇ ਘੰਟੀ ਮਾਰ ਕੇ ਤੀਜੀ ਵਾਰ ਕਾਲ ਕਰੇਗਾ।
ਉਹੀ ਚੀਜ਼ ਹੈ।
ਠੀਕ ਆ, ਆਹ ਦੇਖ ਲਓ ਤੁਸੀਂ ਕੈਮਰਾ ਜੀ। ਹਾਂਜੀ।
ਇਹ IP VDP ਕਹਿੰਦੇ ਇਹਨੂੰ, ਡੋਰ ਬੈਲ ਜਿਹੜੀ।
ਠੀਕ ਆ।
ਕੋਈ ਬੰਦਾ ਬਾਹਰ ਆਇਆ ਆਪਣੇ ਘਰ ਦੇ, ਬੈਲ ਮਾਰੋਗੇ ਇੱਕ ਵਾਰੀ, ਆਪਣੇ ਇੱਥੇ ਡਿਸਪਲੇ ਤੇ ਆ ਜਾਊਗਾ ਵੀ ਕੌਣ ਖੜਾ ਬਾਹਰ।
ਹਾਂਜੀ ਹਾਂਜੀ। ਠੀਕ ਆ, ਤੇ ਕਾਲ ਤੇ ਕਾਲ ਬਾਅਦ ਚ ਕਰੇਗਾ?
ਪਤਾ ਲੱਗ ਜਾਊਗਾ। ਸਕਦੇ ਹੋ ਕਿ ਭਾਈ ਆ ਗਏ ਅਸੀਂ ਜਾਂ ਕਿਵੇਂ ਵੀ ਹੈ, 2 ਮਿੰਟ ਰੁਕੋ।
ਠੀਕ ਹੈ, ਠੀਕ ਹੈ।
ਜੇ ਤੁਸੀਂ ਉਹ ਬੰਦਾ ਦੋ ਵਾਰ ਬੈਲ ਮਾਰ ਰਿਹਾ, ਤੁਸੀਂ ਗੇਟ ਨਹੀਂ ਖੋਲਿਆ, ਤੀਜੀ ਵਾਰ ਜਦੋਂ ਬੈਲ ਮਾਰੂਗਾ, ਤੁਹਾਡੇ ਫੋਨ ਤੇ ਕਾਲ ਆ ਜਾਣੀ ਹੈ।
ਲਓ ਬਾਈ ਜੀ, ਦੇਖ ਲਓ ਤੁਸੀਂ ਕਿੱਡਾ ਘੈਂਟ ਕੁਆਲਿਟੀ ਦੀ ਚੀਜ਼ ਆ ਨਾ, ਵੀ ਦੋ ਵਾਰ ਬੈਲ ਮਾਰ ਕੇ ਤੀਜੀ ਵਾਰ ਕਾਲ ਵੀ ਕਰੇਗਾ।
ਦੇ ਬਾਹਰ ਕੋਈ ਖੜਾ। ਆਏ ਆਪਣੇ ਆਪ ਕਾਲ ਆਈ, ਫਿਰ ਤੁਸੀਂ ਫੋਨ ਤੇ ਦੱਸ ਸਕਦੇ ਹੋ ਉਹਨੂੰ ਕਿ ਭਾਈ ਇਹ ਘਰੇ ਨਹੀਂ ਹੈਗੇ ਜਾਂ ਕੁਝ ਵੀ ਹੈ ਬਾਹਰ।
ਠੀਕ, ਠੀਕ ਹੈ।
ਤਾਂ ਇਹ ਇਦਾਂ
ਸੋ ਬਹੁਤ ਘੈਂਟ ਘੈਂਟ ਕੁਆਲਿਟੀਆਂ।
ਅੱਛੇ ਅੱਛੇ ਕੈਮਰੇ ਹੈਗੇ ਆ। ਅੱਜ ਕੱਲ ਪੈਟਰੋਲ ਪੰਪਸ ਤੇ ਵਗੈਰਾ ਤੇ ਨੰਬਰ ਪਲੇਟਾਂ ਦੀ ਲੋੜ ਹੁੰਦੀ ਹੈ, ਕਿਸੇ ਦੇ ਵਹੀਕਲ ਦੀ ਦੇਖਣਾ ਪ੍ਰੋਪਰ ਕਰ, ਇਹ ਉਹ ਕੰਮ ਦਿੰਦੇ ਆ।
ਸੋ ਠੀਕ ਹੈ।
ਜ਼ੂਮ ਕੈਮਰਾ ਇੱਥੋਂ ਬੈਠੇ ਤੁਸੀਂ ਅੱਧਾ ਕਿਲੋਮੀਟਰ ਤੱਕ ਜ਼ੂਮ ਕਰ ਸਕਦੇ ਹੋ।
ਲਓ ਬਾਈ, ਅੱਧਾ ਕਿਲੋਮੀਟਰ ਜ਼ੂਮ ਯਾਰ।
ਕਿਲੋਮੀਟਰ ਦੇ ਬੈਠੇ।
ਤੇ ਕੁਆਲਿਟੀ ਪੂਰੀ ਪਈ ਆਊਗੀ ਇਹ ਚ ਸਾਫ?
ਕੁਆਲਿਟੀ ਮੈਂ ਕਹਿੰਦਾ ਪੂਰੀ ਬੰਬ।
ਤੋ ਬਾਈ ਜੀ, ਇੰਨੇ ਦੀ ਫੀਚਰ ਦੇਖ ਲਓ ਤੁਸੀਂ, ਬਹੁਤ ਘੈਂਟ।
ਨਾਲੇ ਤੁਸੀਂ ਆਓਗੇ, ਵਿਜ਼ਿਟ ਕਰੋਗੇ। ਹਾਂਜੀ। ਆਪਣਾ ਬੱਸ ਸਟੈਂਡ ਦੇ ਕੋਲੇ ਹੀ ਸਟੋਰ ਹੈ CB plus ਦਾ।
ਹਾਂਜੀ, ਤੇ ਇੱਕ ਤੁਸੀਂ ਰੇਟ ਦੀ ਜਾਣਕਾਰੀ ਸਾਨੂੰ ਦੇ ਦਿਓ ਵੀ ਕਿੱਥੋਂ ਤੁਸੀਂ ਸ਼ੁਰੂ ਆ ਤੇ ਕਿੱਥੋਂ ਤੱਕ ਲੈ ਗਏ, ਹਨਾ?
ਕਿੱਥੋਂ ਵੀ, ਇਹ ਸਟੋਰ ਦੀ ਖਾਸੀਅਤ ਇਹ ਹੈ ਕਿ ਵੀ ਇੱਕ ਬੰਦੇ ਨੂੰ 1500 ਰੁਪਏ ਦਾ ਕੈਮਰੇ ਤੇ ਬਜਟ ਹੈ ਨਾ, 1500 ਵਾਲਾ ਕੈਮਰਾ ਵੀ ਦੇ ਦਾਂਗੇ, ਤੇ ਜੇ ਬੰਦੇ ਦਾ ਬਜਟ ਲੱਖ ਰੁਪਏ ਦਾ ਹੈਗਾ ਨਾ, ਤੇ ਉਹ ਵੀ ਇੱਕ ਕੈਮਰਾ ਵੀ ਲੱਖ ਰੁਪਏ ਵਾਲਾ ਪਿਆ।
ਹਾਂਜੀ, ਹਾਂਜੀ। ਲਓ ਦੇਖ ਲਓ ਬਾਈ ਜੀ, 1500 ਤੋਂ ਸ਼ੁਰੂ ਹੋ ਗਏ।
ਲੋੜ ਤੇ ਜਿਹੋ ਜਿਹੀ ਚੀਜ਼ ਉਹਨੂੰ ਚਾਹੀਦੀ ਹੈ, ਸਭ ਇੱਥੇ ਮਿਲੂਗੀ ਇੱਕੋ ਸਟੋਰ ਤੋਂ।
ਤੇ ਪਰ ਤੁਸੀਂ ਦੇਖੋ, 1500 ਵਿੱਚ ਕੋਈ ਕੁਆਲਿਟੀ ਦੀ ਕਮੀ ਤਾਂ ਨਹੀਂ ਪੈਂਦੀ?
ਮੈਂ ਕਹਿੰਦਾ ਜੀ, ਤੁਸੀਂ ਇੱਥੇ ਚੈੱਕ ਕਰਾਵਾਂਗੇ ਪਹਿਲਾਂ ਕੁਆਲਿਟੀ।
ਠੀਕ ਆ।
ਇਹ ਇਕੱਲਾ ਪੀਸ ਵਿਖਾਇਆ ਤੁਹਾਨੂੰ ਤੇ ਕਹਿਤਾ ਵੀ ਹਾਂਜੀ ਆ ਲਓ ਜੀ, ਬਸ 1500 ਦਾ, ਤੇ ਤੁਸੀਂ ਵੀ ਕਹਿਤਾ ਠੀਕ ਹੈ ਦੇ ਦਿਓ।
ਠੀਕ ਹੈ, ਠੀਕ।
ਕੁਆਲਿਟੀ ਵਿਖਾਵਾਂਗੇ, ਜੇ ਤੁਹਾਨੂੰ ਕੁਆਲਿਟੀ ਜਚੂਗੀ ਤਾਂ ਫਿਰ ਲੈ ਕੇ ਜਾਣਾ ਤੁਸੀਂ, ਨਹੀਂ ਤਾਂ ਨਹੀਂ ਲੈ ਕੇ ਜਾਣਾ।
ਸੋ ਬਾਈ ਜੀ,
ਹਰ ਇੱਕ ਕੈਮਰੇ ਦੀ, ਕੋਈ ਵੀ ਕੈਮਰਾ ਹੋਊਗਾ ਇੱਥੇ ਭਾਵੇਂ ਚਾਹੇ, ਕੋਈ ਵੀ ਕੈਮਰੇ ਦੀ, ਸਾਰਿਆਂ ਦੀ, ਹਰ ਇੱਕ ਇੱਕ ਕੈਮਰੇ ਦੀ ਕੁਆਲਿਟੀ।
ਠੀਕ ਹੈ। ਲਓ ਬਾਈ ਜੀ, ਕੁਆਲਿਟੀ ਫੁੱਲ ਆ, ਰੁਪਈਆ 1500 ਤੋਂ ਲੈ ਕੇ ਬਾਈ ਨੇ ਲੱਖ ਤੱਕ ਬੋਲ ਦਿੱਤਾ ਆਪਾਂ ਨੂੰ। ਸੋ ਪੂਰਾ ਰੀਜਨਲ ਕੰਮ ਇੱਥੇ। ਤੇ ਇੱਕ ਮੈਂ AI ਜਿਹੜਾ ਤੁਹਾਡਾ ਸੁਣਿਆ ਸੀਗਾ।
AI ਵਾਲੀ ਆ ਸਾਰੇ ਕੈਮਰੇ ਆ। ਹੁਣ ਬੰਦਿਆਂ ਦਾ ਕੰਮ ਜਿਹੜਾ ਨਾ, ਉਹ ਅੱਜ ਕੱਲ ਆਪਾਂ ਵੇਖ ਰਹੇ ਹਾਂ AI ਕਰ ਰਿਹਾ। AI ਤੇ ਚੈੱਕ ਕਰੋ, ਆਹ ਲਓ, AI ਦੀ ਡਿਸਪਲੇ ਚੱਲਦੀ ਕਿ ਨਹੀਂ?
ਹਾਂਜੀ, ਹਾਂਜੀ।
ਇੱਥੇ ਜਿਹੜਾ ਬੰਦਾ ਤੁਰਿਆ ਫਿਰਦਾ, ਉਹ ਨਾਲ ਦੱਸ ਰਿਹਾ ਕਿ ਵੀ ਇਹ ਏਜ ਯੰਗ ਦਾ ਹੈ, ਮੇਲ ਹੈ ਕਿ ਫੀਮੇਲ ਹੈ, ਸਾਰਾ ਕੁਝ ਉਹ ਦੱਸ ਰਿਹਾ ਆਪਣੇ ਆਪ।
ਠੀਕ ਹੈ।
ਤੁਹਾਡੀ ਫੋਟੋ ਵੀ ਆਈ ਤੇ ਮੇਰੀ ਵੀ ਆਈ ਜਾਂਦੀ, ਸਾਰੇ ਦੇ ਜਿੰਨੇ ਵੀ।
ਲਓ ਤੁਸੀਂ ਦੇਖ ਲਓ ਬਾਈ ਜੀ, ਇੱਥੇ ਮੈਂ ਵੀਡੀਓ ਬਣਾ ਰਿਹਾ ਇਹਨਾਂ ਦੀ।
ਇਹ AI ਚੱਲ ਰਿਹਾ।
AI।
Capture ਕਰੀ ਜਾਂਦੇ ਵੀ ਕਿੰਨੇ ਬੰਦੇ ਆਏ, ਉਹ ਯੰਗ ਸੀ ਕਿ ਕਿਵੇਂ ਸੀਗਾ।
ਹਾਂਜੀ, ਹਾਂਜੀ।
ਮੋਟਰਸਾਈਕਲ, ਸਕੂਟਰ, ਟੂ ਵੀਲਰ ਸੀ, ਫੋਰ ਵੀਲਰ ਸੀ, ਕਿਹੋ ਜਿਹਾ ਸੀ ਉਹਦਾ ਰੰਗ, ਹਾਂਜੀ। ਸਭ ਦੱਸੂਗਾ ਆਪਣੇ ਆਪ ਹੀ। ਇਹ ਹੈ AI technology ਦਾ ਸਿਸਟਮ।
ਸੋ ਬਾਈ ਜੀ, ਬਹੁਤ ਘੈਂਟ ਕੁਆਲਿਟੀ ਤੇ ਬੜੀ ਬਹੁਤ ਜ਼ਿਆਦਾ ਵੈਰਾਈਟੀ ਆ ਤੇ ਜਮਾਂ ਹੋਲਸੇਲ ਰੇਟ ਆ। ਤੁਹਾਨੂੰ ਕਿਤੇ ਵੀ ਜਿਹੜੇ ਵੀ ਦੂਰ ਦੂਰ ਸ਼ਹਿਰਾਂ ਵਿੱਚ ਜਾਣ ਦੀ ਲੋੜ ਨਹੀਂ, ਜਿੱਦਾਂ ਜਲੰਧਰ, ਬਠਿੰਡਾ, ਚੰਡੀਗੜ੍ਹ, ਕਿਤੇ ਵੀ। ਹਾਂਜੀ।
ਸ਼ਹਿਰ ਦੇ ਵਿੱਚ ਪਹਿਲੀ ਵਾਰ ਆਇਆ। ਫਰੀਦਕੋਟ ਜ਼ਿਲ੍ਹੇ ਦਾ ਇੱਕ ਸਭ ਤੋਂ ਵੱਡਾ ਜਿਹੜਾ ਕਿ ਸ਼ੋਰੂਮ ਹੈ CCTV ਤੇ ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਤੁਸੀਂ ਬਸ ਬੱਸ ਸਟੈਂਡ ਦੇ ਨੇੜੇ ਆਪਣਾ ਐਡਰੈਸ ਹੈ ਬਿਲਕੁਲ।
ਹਾਂਜੀ, ਹਾਂਜੀ।
ਹਾਂਜੀ। ਠਾਕੁਰ ਦੁਆਰਾ ਮੰਦਿਰ, ਆਪੋਜ਼ਿਟ ਸ਼ਿਵ ਮੰਦਿਰ।
ਠੀਕ ਹੈ ਜੀ।
ਇੱਥੇ ਆ ਕੇ ਤੁਸੀਂ ਜਦੋਂ
ਸੋ ਤੁਸੀਂ ਐਡਰੈਸ ਸੁਣ ਲਿਆ ਤੇ ਸਭ ਤੋਂ ਮੇਨ ਗੱਲ ਇਹ ਵੀ ਹੈ, ਤੁਸੀਂ ਜਿੱਦਾਂ ਕਿ ਬਾਊ ਜੀ ਨੂੰ ਵੀ ਜਾਣਦੇ, ਉਹਨਾਂ ਦੇ ਬੇਟਾ ਜੀ ਆ। ਸੋ ਬਹੁਤ ਤਗੜਾ ਸ਼ੋਰੂਮ ਜਿਹੜਾ ਖੋਲ੍ਹਿਆ ਗਿਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਬਾਕੀ ਜਿਹੜਾ ਆਪਣਾ ਬਾਈ ਜੀ ਵੀਡੀਓ ਦਾ ਨਾਮ ਲੈ ਕੇ ਵੀ yaad mudki ਵੀਡੀਓ ਦੇਖ ਕੇ ਅਸੀਂ ਆਏ ਆ, ਸੋ ਉਹਨਾਂ ਨੂੰ ਹੋਰ ਬਾਈ ਜੀ ਕੋਈ ਮਾਣ ਤਾਣ ਕਰਨਗੇ, ਕਿਉਂਕਿ ਆਪਣੇ ਲਿਹਾਜ਼ ਵਾਲੇ ਨੇੜੇ ਤੇੜੇ ਪਿੰਡਾਂ ਵਾਲੇ ਸਾਰੇ ਜਾਣਦੇ ਆ ਵੀਰ। ਸੋ ਨੰਬਰ ਉੱਪਰ ਆਪਣਾ ਵੀਡੀਓ ਤੇ ਦਿੱਤਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।
ਤੁਹਾਡੀ ਵੀਡੀਓ ਦੇਖ ਕੇ ਕੋਈ ਵੀ ਆਊਗਾ ਨਾ, ਹਾਂਜੀ। ਬਕਾਇਦਾ ਕੋਈ ਵੀ ਸ਼ਾਪਿੰਗ ਕਰੂਗਾ, ਚਾਹੇ 1500 ਵਾਲਾ ਹੀ ਕੈਮਰਾ ਲੈ ਕੇ ਜਾਵੇ, ਕੋਈ ਨਾ ਕੋਈ ਗਿਫਟ ਜ਼ਰੂਰ ਦਿੱਤਾ ਜਾਊਗਾ।
ਠੀਕ ਹੈ ਜੀ। ਲਓ ਬਾਈ ਜੀ, ਦੇਖ ਲਿਆ ਤੁਸੀਂ, ਹੁਣ ਮੇਰਾ ਮਾਣ ਤਾਣ ਵਧਾ ਦਿਓ ਤੇ ਕਿਉਂਕਿ ਇਹਨਾਂ ਨੂੰ ਵੀ ਪਤਾ ਲੱਗ ਜੇ ਤੇ ਨਾਲ ਇਹਦੇ 'ਚ ਆਪਣੀ ਬਾਬੇ ਦੀ ਕਿਰਪਾ, ਕਿਉਂਕਿ ਆਪਾਂ ਨੂੰ ਵੱਡੇ ਵੱਡੇ ਪ੍ਰਮੋਸ਼ਨਾਂ ਮਿਲਣ ਲੱਗ ਗਏ ਸ਼ਹਿਰਾਂ ਵਿੱਚ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।